ਮੈਂ ਪ੍ਰਵੀਨ ਦੱਤਾ, ਨਮੋ ਨਮੋ ਮੋਰਚਾ ਤੋਂ ਪੰਜਾਬ ਪ੍ਰਧਾਨ, ਤੇ ਅੱਜ ਮੇਰੇ ਨਾਲ ਪੰਜਾਬ ਯੂਥ ਪ੍ਰਧਾਨ ਸਨੀ ਸਹੋਤਾ ਜੀ ਮੌਜੂਦ ਨੇ। ਤੇ ਅੱਜ ਇੱਕ ਵਿਸ਼ੇ ਤੇ ਗੱਲ ਚੱਲ ਰਹੀ ਸੀ ਕਿ ਕਾਫੀ ਟਾਈਮ ਤੋਂ ਸਨੀ ਜੀ ਦੱਸ ਰਹੇ ਹੈ ਕਿ ਹਿੰਦੂ ਲੀਡਰਾਂ ਨੂੰ ਧਮਕੀਆਂ ਮਿਲ ਰਹੀਆਂ, ਕਿਸੇ ਨਾ ਕਿਸੇ ਗੈਂਗਸਟਰ ਵੱਲੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। ਸਹੀ ਗੱਲ ਹੈ ਨਾ ਸਨੀ ਜੀ?
ਬਿਲਕੁਲ ਜੀ, ਬਿਲਕੁਲ।
ਦੇਖੋ, ਇਹਦੇ 'ਚ ਅਸੀਂ ਕਿਹਦੀ ਨਲਾਇਕੀ ਕਹੀਏ, ਪ੍ਰਸ਼ਾਸਨ ਦੀ ਕਹੀਏ ਜਾਂ ਫਿਰ ਪੰਜਾਬ ਸਰਕਾਰ ਦੀ ਕਹੀਏ? ਤੁਸੀਂ ਦੇਖਿਆ ਹੋਵੇਗਾ, ਆ ਫਗਵਾੜੇ ਦੇ ਵਿੱਚ ਵੀ ਹਿੰਦੂ ਲੀਡਰਾਂ ਤੇ ਹਮਲਾ ਹੋਇਆ ਹੈ। ਇੱਕ ਆਰਐਸਐਸ ਦੇ ਬੇਟੇ ਤੇ ਹਮਲਾ ਹੋਇਆ ਤੇ ਉਹਨੂੰ ਮਾਰਿਆ ਗਿਆ ਹੈ। ਪਤਾ ਨਹੀਂ ਹੁਣ ਨਲਾਇਕੀ ਕਿਹਦੀ ਹੈ, ਇਹ ਤੇ ਸਰਕਾਰ ਨੂੰ ਪਤਾ ਹੋਏਗਾ। ਕਿਉਂ ਅੰਮ੍ਰਿਤਸਰ ਦੇ ਵਿੱਚ ਬੱਸ ਸਟੈਂਡ ਇੱਕ ਬੰਦੇ ਨੂੰ 14 ਗੋਲੀਆਂ ਮਾਰ ਕੇ ਉਹਨੂੰ ਕਤਲ ਕਰ ਦਿੱਤਾ ਜਾਂਦਾ ਹੈ। ਲਾਸਟ ਕੀ ਹੁੰਦਾ ਹੈ? ਚੌਂਕੀ ਇੰਚਾਰਜ ਦੀ ਉਥੋਂ ਬਦਲੀ ਕਰਕੇ ਕੋਈ ਹੋਰ ਚੌਂਕੀ ਇੰਚਾਰਜ ਲਾ ਦਿੱਤਾ ਜਾਂਦਾ ਹੈ। ਕੀ ਇਹਦੇ ਚ ਨਲਾਇਕੀ ਜਿਹੜੀ ਹੈ ਪ੍ਰਸ਼ਾਸਨ ਦੀ ਹੈ, ਪੰਜਾਬ ਸਰਕਾਰ ਦੀ ਕੋਈ ਨਹੀਂ? ਹੋਰ ਵੀ ਇੱਥੇ ਕਾਫੀ ਜਿਹੜੀਆਂ ਵਾਰਦਾਤਾਂ ਹੋਈਆਂ। ਸਨੀ ਜੀ, ਦੱਸੋ ਕੀ ਹੈ ਸਾਰਾ?
ਜੀ, ਮੇਰਾ ਨਾਮ ਸਨੀ ਸਹੋਤਾ ਹੈ ਜੀ, ਮੈਂ ਪੰਜਾਬ ਯੂਥ ਪ੍ਰਧਾਨ ਨਮੋ ਨਮੋ ਮੋਰਚੇ ਤੋਂ। ਔਰ ਜਿਵੇਂ ਕਿ
ਦੇਖੋ, ਇੱਕ ਤੁਸੀਂ ਮੁਹਿੰਮ ਦੇਖੀ ਹੋਏਗੀ ਪੰਜਾਬ ਸਰਕਾਰ ਦੀ, ਯੁੱਧ ਨਸ਼ਿਆਂ ਵਿਰੁੱਧ। ਕੀ ਇਹ ਯੁੱਧ ਗੈਂਗਸਟਰਾਂ ਵਿਰੁੱਧ ਨਹੀਂ ਹੋ ਸਕਦਾ? ਮੈਂ ਤਾਂ ਸਰਕਾਰ ਨੂੰ ਕਹਾਂਗਾ, ਅਗਰ ਇਹ ਹੋ ਸਕਦਾ ਹੈ, ਯੁੱਧ ਗੈਂਗਸਟਰਾਂ ਵਿਰੁੱਧ ਅਗਰ ਹੋ ਸਕਦਾ ਹੈ, ਤੇ ਜਲਦੀ ਤੋਂ ਜਲਦੀ ਤੁਸੀਂ ਇਹਦੇ ਤੇ ਵੀ ਆਪਣੀ ਇੱਕ ਮੁਹਿੰਮ ਚਲਾਓ। ਜੈ ਸ਼੍ਰੀ ਰਾਮ।
ਮੈਂ ਕਹਿਣਾ ਚਾਹੁੰਦਾ ਹਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਕਾਨੂੰਨ ਦੀ ਵਿਵਸਥਾ ਨਹੀਂ ਰਹੀ, ਕਿਉਂਕਿ ਜੇ ਗੱਲ ਕਰੀਏ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਕੁ ਜ਼ਿਆਦਾ ਵਿਗੜ ਚੁੱਕੀ ਆ। ਤੁਸੀਂ ਦੇਖਿਆ ਹੋਣਾ, ਦੱਤਾ ਸਾਹਿਬ ਨੇ ਵੀ ਦੇਖਿਆ ਹੋਣਾ ਕਿ ਆਏ ਦਿਨ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ ਕਿ ਇਸ ਬੰਦੇ ਦੀ ਦੁਕਾਨ ਤੇ ਇਸ ਲੁੱਟ ਖੋਹ ਹੋ ਗਈ, ਇਸ ਬੰਦੇ ਦੀ ਗੁੰਡਾਗਰਦੀ ਕਰਕੇ ਖੋਹ ਕੀਤੀ ਜਾਂਦੀ ਆ ਜਾਂ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਹਨ ਗੈਂਗਸਟਰਾਂ ਵੱਲੋਂ। ਔਰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ, ਸਾਲ ਰਹਿ ਗਿਆ ਤੁਹਾਡਾ, ਕਿ ਸਾਲ ਦੇ ਵਿੱਚ ਤੁਸੀਂ ਪੰਜਾਬ ਦਾ ਇੰਨਾ ਕੁ ਜ਼ਿਆਦਾ ਮਾਹੌਲ ਖਰਾਬ ਕਰ ਦਿੱਤਾ ਗਿਆ ਆ। ਮੈਂ ਤੁਹਾਡੇ ਵੱਲੋਂ ਕਵਾਂਗਾ, ਮੈਂ ਤੁਹਾਡੇ ਵੱਲੋਂ ਕਵਾਂਗਾ, ਕਿਉਂਕਿ ਤੁਸੀਂ ਨਾ ਤੇ ਗੈਂਗਸਟਰਾਂ ਦੇ ਖਿਲਾਫ ਕੋਈ ਕਾਰਵਾਈ ਕਰ ਰਹੇ ਹੋ, ਨਾ ਤੁਸੀਂ ਇਹਨਾਂ ਜਿਹੜੇ ਲੁਟੇਰੇ ਆ, ਖੋਹਬਾਜ਼ ਆ, ਉਹਨਾਂ ਦੀ ਕਾਰਵਾਈ ਕਰ ਰਹੇ ਹੋ। ਤੇ ਮੈਂ ਕੀ ਸਮਝਾਂ? ਇਹ ਬੜੀ ਤਗੜੀ ਨਾਕਾਮੀ ਆ, ਪ੍ਰਸ਼ਾਸਨ ਦੀ ਨਲਾਇਕੀ ਆ। ਔਰ ਮੈਂ ਇਹਨਾਂ ਨੂੰ ਇਹੋ ਕਹਿਣਾ ਚਾਹੁੰਦਾ ਕਿ ਜਾਂ ਤਾਂ ਮਾਨ ਸਾਹਿਬ ਤੁਸੀਂ ਆਪਣੀ ਕੁਰਸੀ ਤੋਂ ਅਸਤੀਫਾ ਦੇ ਦਿਓ।
ਬਿਲਕੁਲ, ਬਿਲਕੁਲ।
ਹਾਂਜੀ, ਇਹ ਤੁਹਾਡੇ ਕੋਲ ਪੰਜਾਬ ਹੱਥ ਨਹੀਂ ਆਉਣ ਵਾਲਾ। ਜੇ ਗੱਲ ਕਰੀਏ ਮਨੀਸ਼ ਸਿਸੋਦੀਆ ਦੀ, ਉਹ ਸਾਡੇ ਸਮਾਜ ਨੂੰ ਲੜਾ ਰਹੇ ਆ। ਪਿੱਛੇ ਜਿਹੇ ਤੁਸੀਂ ਦੇਖਿਆ ਹੋਣਾ ਹੈ ਕਿ ਇਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਦਾਮ ਦੰਡ ਭੇਦ। ਇਹਦਾ ਮਤਲਬ ਦਿੱਲੀ ਉਹਨਾਂ ਦਾ ਰਾਜ ਨਹੀਂ ਚੱਲਿਆ ਤੇ ਹੁਣ ਪੰਜਾਬ ਦੇ ਵੱਲ ਆ ਗਏ। ਮੈਂ ਸਿਸੋਦੀਆ ਸਾਹਿਬ ਨੂੰ ਕਹਾਂ ਤੁਹਾਨੂੰ ਜਨਾਬ ਕਿ ਤੁਸੀਂ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹੋ। ਇਸ ਕਰਕੇ ਪੰਜਾਬ ਦੇ ਲੋਕ ਸਮਝਦਾਰ ਹੋ ਗਏ ਨੇ, ਇਸ ਵਾਰੀ ਤੁਹਾਡੇ ਭਾਂਚੇ 'ਚ ਨਹੀਂ ਆਣਗੇ ਪੰਜਾਬ ਦੇ ਲੋਕ। ਜਿਵੇਂ ਕਿ RSS ਦੇ ਬੰਦੇ ਦਾ, ਨਿਰਦੋਸ਼ ਸੀ ਉਹ ਵੀ, ਉਹਦਾ ਵੀ ਹੱਤਿਆ ਕਰ ਦਿੱਤੀ ਗਈ। ਇਹ ਕਿੱਥੇ ਪੰਜਾਬ ਸਰਕਾਰ? ਕਦੀ ਤੁਸੀਂ ਕਿਸੇ ਬੰਦੇ ਦੇ ਸਸਪੈਂਡ ਕਰ ਦਿੰਦੇ ਹੋ ਜਾਂ ਕਿਸੇ ਬੰਦੇ ਦੀ ਬਦਲੀ ਕਰ ਦਿੰਦੇ ਹੋ। ਮਾਨ ਸਰਕਾਰ, ਬਦਲੀ ਕਰਨ ਦਾ ਕੋਈ ਸੋਲੂਸ਼ਨ ਨਹੀਂ ਆ। ਸੋਲੂਸ਼ਨ ਹੈ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਜਿਵੇਂ ਸਾਡੇ ਪਿੱਛੇ ਪੁਲਿਸ ਪ੍ਰਸ਼ਾਸਨ ਕਾਰਵਾਈ ਕਰ ਰਿਹਾ ਸੀ, ਐਨਕਾਊਂਟਰ ਕਰ ਰਹੇ ਸੀ ਗੈਂਗਸਟਰਾਂ ਦਾ। ਔਰ ਮੈਂ ਇਹੋ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਤੁਹਾਡੇ ਮਾਧਿਅਮ ਤੋਂ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਵੱਲ ਧਿਆਨ ਦਿੱਤਾ ਜਾਵੇ। ਇਹ ਸੱਤਾ ਦੀ ਰੋਟੀ।